ਲਾ ਲਓ, ਲਾ ਲਓ, ਲਾ ਲਓ, ਲਾ ਲਓ, ਲਾ ਲਓ। ਪੰਜਾਬ ਸਰਕਾਰ ਮੁਰਦਾਬਾਦ।
ਆਸਾ ਮੈਨੂੰ ਸਾਰੇ ਤੇ ਪਾਈ ਗਏ ਦਿਮਾਗ ਖਰਾਬ ਕਰ ਇੱਥੇ ਤੈਨੂੰ ਹੱਥ ਮਾਰਨ ਲੱਗਿਆ ਔਰ ਤੇ ਕੇ ਆਇਆ ਮੈਂ ਗਲਤ ਕਰਦਾ ਵੀਡੀਓ ਬਣਾ ਕੇ ਸਾਰੇ ਤੇ ਪਾਈ ਮੈਂ ਪੱਕਾ ਨਹੀਂ ਪਤਾ ਚੱਲਦਾ ਅਰੇ ਕਰਾ ਲੈ।
ਭੇਜੀ ਹੋਈ ਆ ਇਹ ਉਹ ਤੂੰ ਲੈ ਲੈ ਦੁਬਾਰਾ ਗੱਡੀ ਦਾ ਲੈ ਗਿਆ ਤੇਰਾ ਪਿੱਛੋਂ ਦੇ ਆਹੀ ਗੱਡੀ ਦੇ ਥੱਲੇ ਫਰੰਟ ਤੋਂ ਲੈ ਲਵਾਂ, ਫਰੰਟ ਘੁਮਾ ਲੈ ਚਾਰੋਂ।
ਇਹ ਜੀ ਸਾਡੇ ਕੋਲ ਇੱਕ ਕੰਪਲੇਂਟ ਥਰੂ ਐਸਐਸਪੀ ਪਟਿਆਲਾ ਵਸੂਲ ਹੋਈ ਸੀ ਅੱਜ ਥਾਣੇ ਵਿੱਚ, ਜਿਸ ਵਿੱਚ ਕੰਪਨੀ ਦੇ ਵੱਲੋਂ ਰਿਪਰੈਜ਼ੈਂਟੇਟਿਵ ਆਏ ਨੇ, ਇੰਟਰਨੈਸ਼ਨਲ ਕੰਪਨੀ ਆ ਐਡੀਡਾਸ ਤੇ ਲਿਵਾਈਸ ਦੀ, ਉਹਨਾਂ ਵੱਲੋਂ ਰਿਪਰੈਜ਼ੈਂਟੇਟਿਵ ਆਏ ਨੇ ਜੀ। ਇਹ ਦੋਨੇ ਰਿਪਰੈਜ਼ੈਂਟੇਟਿਵ ਨੇ। ਇਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਵੀ ਸਾਡੇ ਬ੍ਰਾਂਡ ਦੇ ਕਾਪੀ ਪ੍ਰੋਡਕਟਸ ਬਣਾ ਕੇ ਵੇਚੇ ਜਾ ਰਹੇ ਨੇ। ਉਸ ਸੰਬੰਧੀ ਇਹ ਦਰਖਾਸਤ ਸੀਗੀ, ਜਿਸ ਸੰਬੰਧੀ ਅਸੀਂ ਐਫ ਆਈ ਆਰ ਦਰਜ ਕੀਤੀ ਥਾਣੇ ਵਿੱਚ ਅਤੇ ਸਮੇਤ ਪੁਲਿਸ ਪਾਰਟੀ ਇਹਨਾਂ ਨੂੰ ਨਾਲ ਲੈ ਕੇ ਅਸੀਂ ਰੇਡ ਤੇ ਗਏ ਸੀ। ਜਿਹੜੀ ਦੁਕਾਨ ਤੇ ਅਸੀਂ ਰੇਡ ਕੀਤੀ ਆ, ਉੱਥੇ ਜੀ ਇਹਨਾਂ ਨੇ ਜਿਹੜੇ ਕੰਪਨੀ ਦੇ ਰਿਪਰੈਜ਼ੈਂਟੇਟਿਵਸ ਨੇ, ਇਹਨਾਂ ਨੇ ਉੱਥੇ ਸਾਨੂੰ ਦੱਸਿਆ ਸਿਲੈਕਟ ਉੱਥੇ ਵਿੱਚੋਂ ਸਾਰੇ ਸਮਾਨ ਵਿੱਚੋਂ ਸੈਗਰੀਗੇਟ ਕਰਕੇ ਵੀ ਇਹ ਇਹ ਸਮਾਨ ਸਾਡੀ ਕੰਪਨੀ ਦਾ ਲੋਗੋ ਵਰਤ ਰਿਹਾ ਹੈ, ਪਰ ਹੈ ਓਰੀਜਨਲ ਨਹੀਂ ਹੈਗਾ, ਇਹ ਜਾਲੀ ਆ। ਇਹਨਾਂ ਦੇ ਦੱਸਣ ਮੁਤਾਬਕ ਅਸੀਂ ਉਹ ਜਿਹੜਾ ਜਿਹੜਾ ਸਮਾਨ ਇਹਨਾਂ ਨੇ ਕਿਹਾ, ਉਸ ਉਸ ਸਮਾਨ ਨੂੰ ਅਸੀਂ ਕਬਜ਼ਾ ਪੁਲਿਸ ਵਿੱਚ ਲਿਆ ਹੈ ਇਹਨਾਂ ਦੇ ਥਰੂ ਜੀ। ਇਹ ਮੈਟਰ
ਕਿੰਨਾ ਕੁ ਸਮਾਨ ਹੈ ਸਰ ਉਹ?
ਉਹ ਜੀ ਤੁਹਾਨੂੰ ਡਿਟੇਲਸ ਬਾਅਦ ਚ ਅਸੀਂ ਸ਼ੇਅਰ ਕਰ ਦਾਂਗੇ ਸਾਰੀਆਂ।
ਕੀ ਕਾਰਵਾਈ ਸਰ ਅੱਗੇ ਪੁਲਿਸ ਵੱਲੋਂ ਲਿਆਈ ਜਾ ਰਹੀ ਹੈ? ਕਿਹੜਾ ਕਿਹੜੀ ਧਾਰਾ ਅਧੀਨ ਮਾਮਲਾ ਦਰਜ ਕੀਤਾ ਗਿਆ?
ਇਹ ਜਿਹੜੀ ਜੀ ਐਫ ਆਈ ਆਰ ਹੋਈ ਆ, ਇਹ ਹੈਗੀ ਆ ਐਫ ਆਈ ਆਰ ਨੰਬਰ ਸੈਂਤੀ, ਥਾਣਾ ਕੋਤਵਾਲੀ ਨਾਭਾ। ਇਹ ਹੈਗੀ ਜੀ ਕਾਪੀਰਾਈਟ ਐਕਟ ਦੀ ਸੈਕਸ਼ਨ ਤਿਰਸਠ ਤੇ ਪੈਂਹਠ ਦੇ ਅੰਦਰ ਇਹਦਾ ਮਾਮਲਾ ਦਰਜ ਹੈ।
ਕਿਹੜੀ ਤਰੀਕ ਨੂੰ ਹੋਈ ਹੈ ਜੀ?
ਇਹ ਜੀ ਅੱਜ ਹੀ ਦਰਜ ਹੋਈ ਹੈ।
ਬੇਲੇਬਲ ਅਫੈਂਸ ਸਰ?
ਜੀ।
ਤੇ ਕੋਈ ਅਰੈਸਟ ਵਗੈਰਾ ਕੀਤਾ ਜੀ?
ਨਹੀਂ, ਹਾਲੇ ਕਰ ਰਹੇ ਹਾਂ ਜੀ, ਇਹਦੀ ਕਾਰਵਾਈ ਕਰ ਰਹੇ ਹਾਂ। ਜਦ ਪੂਰੀ ਕਾਰਵਾਈ ਹੋ ਜੂਗੀ ਫਿਰ ਤੁਹਾਨੂੰ ਉਹਦੇ ਬਾਰੇ ਦੱਸਾਂਗੇ।
ਹਾਂ ਸਰ, ਇਸ ਤੋਂ ਇਲਾਵਾ ਵੀ ਅ, ਅ, ਬਹੁਤ ਸਾਰੀਆਂ ਦੁਕਾਨਾਂ ਬੰਦ ਨਜ਼ਰ ਆਈਆਂ, ਜਿਸ ਤਰ੍ਹਾਂ ਬਹੁਤ ਸਾਰਾ ਨਕਲੀ ਮਾਲ ਵੇਚਿਆ ਜਾ ਰਿਹਾ। ਕੀ ਲੱਗਦਾ ਸਰ, ਹੋਰ ਵੀ ਸ਼ਿਕਾਇਤਾਂ ਤੇ ਕਾਰਵਾਈ ਪੁਲਿਸ ਅਗਰ ਨਕਲੀ ਮਾਲ ਵੇਚਦਾ ਕੋਈ?
ਜਿਵੇਂ ਜਿਵੇਂ ਜੀ ਸਾਡੇ ਕੋਲ ਕੰਪਨੀ ਵੱਲੋਂ ਕੰਪਲੇਂਟ ਆਊਗੀ, ਜਿੱਥੇ ਵੀ ਉਹ ਕਹਿਣਗੇ ਸਾਨੂੰ ਰੇਡ ਕਰਨ ਨੂੰ, ਜਿੱਥੇ ਉਹਨਾਂ ਨੂੰ ਸ਼ੱਕ ਹੋਊਗਾ ਵੀ ਸਾਡਾ ਸਮਾਨ ਇੱਥੇ ਜਾਲੀ ਵੇਚਿਆ ਜਾ ਰਿਹਾ ਜਾਂ ਨਕਲੀ ਤਿਆਰ ਕਰਕੇ ਵੇਚਿਆ ਜਾ ਰਿਹਾ, ਉੱਥੇ ਪੁਲਿਸ ਪਾਰਟੀ ਉਹਨਾਂ ਦੇ ਨਾਲ ਜਾਊਗੀ ਤੇ ਉੱਥੇ ਰੇਡ ਕਰਕੇ ਸਮਾਨ ਨੂੰ ਸੀਜ਼ ਕੀਤਾ।
ਤੇ ਸਰ, ਤੁਹਾਨੂੰ ਉੱਪਰੋਂ ਆਰਡਰ ਨੇ ਜੀ ਇਸ ਕਾਰਵਾਈ ਦੇ?
ਇਹਦਾ ਜੀ ਲਾਅ ਹੈ ਜੀ, ਆਰਡਰ ਕਿਸ ਨੇ ਬਣਾਇਆ? ਲਾਅ ਬਣਿਆ ਹੋਇਆ ਜੀ, ਅਗੇਂਸਟ ਲਾਅ ਹੈ ਜੀ, ਕਾਪੀਰਾਈਟ ਐਕਟ।
ਕਾਪੀਰਾਈਟ।
ਕਰ ਲਈ ਇੱਕ ਵਾਰ ਹੈ ਠੀਕ, ਉਹ ਜ਼ਰੂਰੀ ਹੈ ਨਾ ਇਹਨਾਂ ਦੀ ਤੇ ਉਹਦੀ ਹੈ ਸਾਰਾ ਕੁਛ।
ਇਹਨਾਂ ਦਾ ਵੀ ਲੈ ਲਓ।
ਇੱਕ ਮਿੰਟ
अभी
हाँ जी।
बोला था ना कि ये तो देनी पड़ेगी।
ਹਾਂ ਸਰ, ਤੁਸੀਂ ਅਹ ਸਰ, ਅਹ, ਕੀ ਸ਼ਿਕਾਇਤ ਤੁਸੀਂ ਦਰਜ ਕਰਵਾਈ ਸੀ ਪੁਲਿਸ ਕੋਲ? ਅਹ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਵੀ ਨਕਲੀ ਮਾਲ ਵਿਕ ਰਿਹਾ ਹੈ?
आपका नाम क्या है जी?
सर, ये राधेश्याम यादव मेरा नाम है। मैं लिवाइस और एडिडास का ऑथराइज रिप्रेजेंटेटिव हूँ। मुझे पता लगा यहाँ पे नाभा में ऐसे ऐसे ये दुकानें हैं दत्त कलेक्शन के नाम से और यहाँ पे नकली सामान काफ़ी मात्रा बिक रहा है, तो हमने उसके अगेंस्ट में कंप्लेंट फाइल की एस एस पी साहब को। फिर उधर से कंप्लेंट मार्क होकर थाने में आई। यहाँ पे आया एस एच ओ साहब ने हमें कॉपरेट किया बहुत अच्छे से और इनके साथ में गए पूरी टीम के साथ में और उस पर रेड की और उसमें बहुत भारी मात्रा में सामान बरामद हुआ है। जो भी सामान मिला वो सारा सील किया गया।
और दुकानों पर नकली माल बिक रहा है जी, क्या उनके
सर, हर जगह कार्रवाई होगी, ऐसा नहीं है। जहाँ जहाँ का जहाँ की भी होगी, जहाँ भी दिखेगा हमें, हर जगह कार्रवाई होती है।
ਤੁਸੀਂ ਕੰਪਨੀ ਚੋਂ ਆਏ ਹੋ, ਕਿੰਨਾ ਕੁ ਮਾਲ ਹੈ ਉਹ ਜਿਹੜਾ ਕਵਰ ਕੀਤਾ ਗਿਆ ਉਹ ਡੁਪਲੀਕੇਟ?
अभी सर वो एक काउंटिंग के हिसाब से वो सब बता दिया जाएगा आपको तो।
ਅੰਦਾਜ਼ਾ
ਡਿਟੇਲਸ ਤੁਹਾਡੇ
डिटेल्स आपको दे दी जाएगी सर।
ਕਿੰਨੀ ਕੁ ਅਮਾਉਂਟ ਦਾ ਹੋਊਗਾ? ਅੰਦਾਜ਼ਾ ਕਿੰਨੀ ਕੁ ਅਮਾਉਂਟ ਦਾ ਹੋਊਗਾ?
अंदाजा सर अभी ऐसे कुछ नहीं बता सकते। अंदाजा आपको क्या, क्या बताते हैं अंदाजा?
ਚਲੋ,
ਓਕੇ।
अंदाजा किसी चीज़ का भी नहीं हो सकता सर। नहीं सर, जब अंदाजा तो कुछ नहीं हो सकता।
डेजिग्नेशन क्या बताया आपने?
Authorise representative.
और आपके साथ कौन है?
मेरे साथ मेरे सहयोगी जे- राजेंद्र सिंह है।
और दो जनों की टीम।
हाँ जी।
Okay, thank you.
Okay okay okay, short ਲੈ ਲਈ ਬ੍ਰੇਕ ਆਪਣਾ, ਬਸ ਰਹਿਣ ਚਾਹੀਏ ਇੱਥੇ ਰਹਿਣਾ ਵੀ।
ਕੀ ਨਾਂ ਦੱਸਿਆ ਉਹਨਾਂ ਦਾ?
राजेंद्र सिंह।
ਰਾਜਿੰਦਰ ਸਿੰਘ।
ਜੋ ਕੱਲ੍ਹ।
ਦੱਤ ਦੇ ਦੁਕਾਨ 'ਤੇ ਰੇਡ ਪਈ ਸੀ, ਉਹਦੇ ਬਾਰੇ।
ਇੱਕ ਜੀ ਸਾਨੂੰ ਦਰਖਾਸਤ ਮਸੂਲ ਹੋਈ ਸੀ ਥਰੂ ਐਸਐਸਪੀ ਸਾਹਿਬ ਪਟਿਆਲਾ ਤੋਂ, ਜਿਹੜੀ ਕਿ ਕਾਪੀਰਾਈਟ ਐਕਟ ਦੇ ਤਹਿਤ ਮੈਟਰ ਸੀਗਾ।
ਠੀਕ ਹੈ ਜੀ।
ਉਸ ਦੇ ਸੰਦਰਭ ਵਿੱਚ ਅਸੀਂ ਸਭ ਤੋਂ ਪਹਿਲਾਂ ਐਫ ਆਈ ਆਰ ਨੰਬਰ ਸੈਂਤੀ, ਧਾਰਾ ਤਰੇਹਠ ਤੇ ਪੈਂਹਠ ਕਾਪੀਰਾਈਟ ਐਕਟ, ਥਾਣਾ ਕੋਤਵਾਲੀ ਨਾਭਾ ਦਰਜ ਰਜਿਸਟਰ ਕੀਤੀ ਜੀ। ਉਸ ਦੇ ਇਵਜ਼ ਵਿੱਚ ਅਸੀਂ ਰੇਡ ਕਰਨ ਲਈ ਦੱਤ ਸਟਾਈਲ ਕਲੈਕਸ਼ਨ ਨਾਭਾ ਵਿਖੇ ਗਏ ਸੀਗੇ, ਜਿੱਥੇ ਤੁਹਾਨੂੰ ਮੁਦਈ ਮੁਕੱਦਮਾ, ਜੋ ਕਿ ਕੰਪਨੀ ਐਡੀਡਾਸ ਅਤੇ ਲਿਵਾਈਸ ਦੇ ਰਿਪਰੈਜ਼ੈਂਟੇਟਿਵ ਸੀਗੇ, ਉਹ ਉੱਥੇ ਮਿਲੇ, ਜਿਨ੍ਹਾਂ ਨੇ ਸਾਨੂੰ ਉੱਥੇ ਆਪਣੀ ਨਿਸ਼ਾਨਦੇਹੀ ਤੇ ਸਾਰਾ ਕੁਝ ਸਮਾਨ ਰਿਕਵਰ ਕਰਾਉਣਾ ਸ਼ੁਰੂ ਕੀਤਾ, ਜਿਹੜਾ ਵੀ ਸਮਾਨ ਉਹਨਾਂ ਦੀ ਕੰਪਨੀ ਦੇ ਲੋਗੋ ਲਾ ਕੇ ਜਾਅਲੀ ਤਿਆਰ ਕੀਤਾ ਸੀ।
ਠੀਕ ਹੈ ਜੀ।
ਅਸੀਂ ਉੱਥੇ ਜਿਸ ਟਾਈਮ ਤਫਤੀਸ਼ ਕਰ ਰਹੇ ਸੀਗੇ, ਆਪਣਾ ਮਾਲ ਮੁਕੱਦਮਾ ਇਕੱਠਾ ਕਰ ਰਹੇ ਸੀ, ਸੀਲ ਕਰ ਰਹੇ ਸੀਗੇ ਉਹਨਾਂ ਦੀ ਨਿਗਰਾਨੀ ਹੇਠ, ਉਸ ਟਾਈਮ ਬਾਹਰ ਕਾਫੀ ਦੁਕਾਨਦਾਰ ਇਕੱਠੇ ਹੋਣ ਲੱਗ ਗਏ, ਹੱਲਾ ਗੁੱਲਾ ਕਰਨ ਲੱਗ ਗਏ ਅਤੇ ਉੱਥੇ ਕਾਫੀ ਮਾਤਰਾ 'ਚ ਇਕੱਠ ਹੋ ਗਿਆ। ਇਕੱਠ ਵਿੱਚੋਂ ਸਾਰੀ ਪੁਲਿਸ ਨੂੰ ਧਮਕੀਆਂ ਦੇਣ ਲੱਗ ਗਏ ਵੀ ਅਸੀਂ ਤੁਹਾਨੂੰ ਦੱਸਦੇ ਹਾਂ ਤੁਸੀਂ ਕਿਵੇਂ ਸਾਡੇ ਏਰੀਏ 'ਚ ਆ ਗਏ, ਤੁਸੀਂ ਕਿਵੇਂ ਕਾਰਵਾਈ ਕਰ ਦੋਗੇ, ਤੁਸੀਂ ਕੌਣ ਹੁੰਦੇ ਹੋ ਸਾਡਾ ਸਮਾਨ ਲੈ ਕੇ ਜਾਣ ਵਾਲੇ।
ਠੀਕ ਹੈ ਜੀ।
ਪੁਲਿਸ ਦੇ ਕੰਮ ਵਿੱਚ ਉਹਨਾਂ ਨੇ ਵਿਘਨ ਪਾਈ ਆ। ਔਨ ਡਿਊਟੀ ਅਫਸਰਾਂ ਨੂੰ ਚੱਲਦੀ ਡਿਊਟੀ ਵਿੱਚ ਉਹਨਾਂ ਨੂੰ ਡਿਊਟੀ ਕਰਨ ਤੋਂ ਰੋਕਿਆ, ਧਮਕੀਆਂ ਦਿੱਤੀਆਂ ਨੇ, ਮੁਲਾਜ਼ਮਾਂ ਦੇ ਨਾਲ ਹੱਥੋਂ ਪਾਈ ਹੋਏ ਨੇ। ਕਾਫੀ ਵਾਰ ਉਹਨਾਂ ਨੂੰ ਸਮਝਾਇਆ ਵੀ ਗਿਆ ਵੀ ਇਹ ਸਭ ਡਿਊ ਪ੍ਰੋਸੈਸ ਆਫ ਲਾਅ ਦੇ ਨਾਲ ਹੋ ਰਿਹਾ, ਐਫ ਆਈ ਆਰ ਦਰਜ ਆ, ਸਭ ਕੁਝ ਉਹਨਾਂ ਨੂੰ ਦੱਸਿਆ ਗਿਆ, ਪਰ ਉਹ ਨਹੀਂ ਸਮਝੇ।
ਠੀਕ ਹੈ ਜੀ।
ਅਖੀਰ ਉਹਨਾਂ ਨੇ ਧੱਕਾ ਮੁੱਕੀ ਤੋਂ ਬਾਅਦ ਮੁਲਾਜ਼ਮਾਂ ਨੂੰ ਕਿਹਾ ਵੀ ਅਸੀਂ ਹੁਣ ਤੁਹਾਨੂੰ ਜਾਣ ਨਹੀਂ ਦਿੰਦੇ, ਤਾਂ ਇਸ ਇਵਜ਼ ਵਿੱਚ ਉਹਨਾਂ ਨੇ ਸ਼ਟਰ ਲਾਇਆ ਬਾਹਰੋਂ।
ਸ਼ਟਰ ਲਾ ਕੇ ਸਾਨੂੰ ਬੰਦ ਜਿਹੜੇ ਬਾਹਰ ਇਕੱਠੇ ਲੋਕ ਸੀਗੇ ਜੀ, ਉਹ ਵੀ ਸਾਰੇ ਦੁਕਾਨਦਾਰ ਅਤੇ ਹੋਰ ਉੱਥੇ ਦੇ ਪ੍ਰਧਾਨ ਜਾਂ ਜੋ ਵੀ ਸੀਗੇ ਉਸ ਟਾਈਮ ਇਕੱਠੇ ਹੋਏ।
ਇਹ ਦੁਕਾਨਦਾਰ ਨੇ ਲਾਏ ਜੀ ਕਿ ਕਿਸੇ ਹੋਰ ਨੇ? ਠੀਕ ਹੈ।
ਤੇ ਕਿੰਨੇ ਕੁ ਦੁਕਾਨਾਂ ਤੇ ਆਪਾਂ ਨੇ ਹੁਣ ਜੋ ਕਿਹਾ ਗਿਆ ਕਿ ਪੰਤਾਲੀ ਪਰਚੇ ਹੋਏ ਨੇ, ਤੇ ਕਿੰਨੇ ਪਰਚੇ ਹੁਣ ਆਪਾਂ ਅੱਗੇ ਹੋਰ ਕਰਾਂਗੇ ਉਹਨਾਂ ਤੇ?
ਨਹੀਂ ਜੀ, ਜਿਵੇਂ ਜਿਵੇਂ ਜਿਹਦੇ ਖਿਲਾਫ ਕੰਪਲੇਂਟ ਆਊਗੀ ਉਹਦੇ ਖਿਲਾਫ ਹੋਊਗਾ ਜੀ।
ਉਹਦੇ ਖਿਲਾਫ ਹੈ ਜੀ, ਮੈਂ ਐਂ
ਉਹਦੇ ਖਿਲਾਫ।
ਪਰਚਾ ਇੱਕ ਵੀ ਹੈ, ਚਾਲੀ ਪੰਤਾਲੀ ਬੰਦਿਆਂ ਤੇ।
ਕਿਹਾ।
ਅੱਛਾ, ਚਾਲੀ ਪੰਤਾਲੀ ਬੰਦਿਆਂ ਤੇ ਪਰਚੇ ਆ।
ਤੇ ਉਹਨਾਂ ਨੇ ਸਾਨੂੰ ਕਲੋਜ਼ ਕਰਕੇ ਅੰਦਰ ਸਾਨੂੰ ਬੰਦੀ ਬਣਾਉਣ ਦੀ ਕੋਸ਼ਿਸ਼ ਕੀਤੀ, ਜਿਸ ਵਿੱਚ ਪੁਲਿਸ ਬੜੀ ਮੁਸਤੈਦੀ ਨਾਲ ਬਾਹਰ ਨਿਕਲੀ ਅਤੇ ਉਹਨਾਂ ਨੂੰ ਉੱਥੋਂ ਉਰੇ ਪਰੇ ਕੀਤਾ ਜੀ। ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਇਹ ਆ ਕਾਨੂੰਨ ਆਪਣੇ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਆ। ਇਸ ਦੇ ਤਹਿਤ ਉਹਨਾਂ ਦੇ ਐਫ ਆਈ ਆਰ ਨੰਬਰ ਅਠੱਤੀ, ਧਾਰਾ ਇੱਕ ਸੌ ਸਤਾਈ ਦੋ, ਇੱਕ ਸੌ ਬੱਤੀ, ਦੋ ਸੌ ਇੱਕੀ ਬੀ ਐਨ ਐਸ ਤਹਿਤ ਪਰਚਾ ਦਰਜ ਕੀਤਾ। ਇਹਦੇ ਵਿੱਚ ਪੰਤਾਲੀ ਬੰਦਿਆਂ ਦੇ ਕਰੀਬ ਉੱਥੇ ਜੋ ਇਕੱਠ ਸੀਗਾ ਉਹਨਾਂ ਦੇ ਖਿਲਾਫ ਪਰਚਾ, ਜਿਨ੍ਹਾਂ ਵਿੱਚੋਂ ਸੱਤ ਬੰਦੇ ਬਾਈ ਨੇ।
ਠੀਕ ਹੈ। ਚਲੋ।